ਲੰਗਰ ਦੀ ਤਸਵੀਰ ਹੁਣ ਸਾਂਝੀ ਕਰਾਂਗੇ, ਕਿਉਂਕਿ ਸਮਾਂ ਹੋ ਗਿਆ 7 ਵੱਜ ਗਏ ਆ ਤੇ ਜਿਹੜਾ ਲੰਗਰ ਤਿਆਰ ਹੋ ਰਿਹਾ, ਲੰਗਰ ਬਣ ਕੇ ਇੱਥੇ ਆਵੇਗਾ। ਆ ਦੇਖ ਸਕਦੇ ਹੋ ਕਿ ਚਾਹ ਦਾ ਲੰਗਰ ਲੱਗ ਚੁੱਕਾ ਵਾ। ਆ ਤਸਵੀਰ ਆ ਤੇ ਇੱਕ ਗੱਡੀ ਦੇ ਉੱਪਰ ਲੌਸਮੈਂਟ ਕੀਤੀ ਜਾ ਰਹੀ ਆ ਕਿ ਆਪਣੇ ਚਾਵਾਂ।
ਸਰਕਾਰ ਨੇ ਇੱਕ ਜ਼ਾਲਮ ਦਾ ਰੂਪ ਧਾਰਿਆ ਹੋਇਆ, ਉਹਦਾ ਜਵਾਬ ਆਪਾਂ ਇਕੱਠੇ ਹੋ ਕੇ ਦੇਣਾ।
ਕੀ ਕਹਿਣਾ ਚਾਹੋਗੇ ਕਿ ਲੌਸਮੈਂਟ ਕੀਤੀ ਜਾ ਰਹੀ ਆ, ਕਿ ਲੋਕਾਂ ਨੂੰ ਜਗਾਇਆ ਜਾ ਰਿਹਾ ਵਾ, ਲੱਗਦਾ ਕਿ ਹੁਣ ਅੱਗੇ ਵਧਣ ਦਾ ਜਿਹੜਾ ਕੀ ਮਕਸਦ ਉਹ ਪੂਰਾ ਹੋਊਗਾ?
ਬਿਲਕੁਲ ਜੀ, ਜਿਵੇਂ ਕੱਲ ਤੁਸੀਂ ਦੇਖਿਆ 7 ਤੋਂ 8 ਘੰਟੇ ਸਾਡੇ ਨੌਜਵਾਨਾਂ ਨੇ ਨਿਹੱਥੇ ਹੋ ਕੇ ਇਹਨਾਂ ਜ਼ਾਲਮ ਸਰਕਾਰ ਦਾ, ਜਿਹੜੀ ਬੁੱਚੜ ਸਰਕਾਰ ਆ, ਮੋਦੀ ਸਰਕਾਰ ਆ, ਉਹਦਾ ਡਟ ਕੇ ਮੁਕਾਬਲਾ ਕੀਤਾ। ਸਾਡੇ ਕਿਸਾਨ ਭਰਾਵਾਂ ਦੇ ਵਿੱਚ ਵੱਡਾ ਹੌਸਲਾ, ਸੋ ਉਹੀ ਹੌਸਲੇ ਨੂੰ ਅਸੀਂ ਜਗਾਉਣੇ ਆ ਕਿ ਸਾਡੀ ਉੱਪਰੋਂ ਸੂਬੇ ਵੱਲੋਂ ਕਾਲ ਆਈ ਆ ਕਿ 9 ਵਜੇ ਇਕੱਠੇ ਹੋ ਕੇ ਜਿਹੜਾ ਇਹ ਜ਼ੁਲਮ ਜ਼ਾਲਮ ਸਰਕਾਰ ਆ ਉਹਦਾ ਮੁਕਾਬਲਾ ਕਰਾਂਗੇ ਅਸੀਂ। ਹਰ ਹਾਲਤ 'ਚ ਅਸੀਂ ਦਿੱਲੀ ਪਹੁੰਚਣਾ, ਕਿਉਂਕਿ ਸਾਡੀ ਕਾਲ ਦਿੱਲੀ ਪਹੁੰਚਣ ਦੀ ਆ। ਸੋ ਇਹੀ ਅਸੀਂ ਬੇਨਤੀ ਕਰਦੇ ਹਾਂ ਕਿ 9 ਵਜੇ ਨੂੰ 9 ਵਜੇ ਤੱਕ ਆਪਣੀਆਂ ਟਰਾਲੀਆਂ ਦੇ ਵਿੱਚ ਜਿਹੜਾ ਰੋਟੀ ਪਾਣੀ ਦਾ ਕਾਰਜ ਆ ਉਹ ਨਿਬੇੜ ਕੇ ਵੱਡਾ ਇਕੱਠ ਲੈ ਕੇ ਅਸੀਂ ਇਹ ਜਿਹੜੀ ਬੁੱਚੜ ਸਰਕਾਰ ਆ ਉਹਦਾ ਮੁਕਾਬਲਾ ਕਰ ਸਕੀਏ। ਇਹੀ ਅਸੀਂ ਲੋਕਾਂ ਨੂੰ ਕਾਲ ਦੇ ਰਹੇ ਹਾਂ ਬਾਈ ਜੀ।
ਬਿਲਕੁਲ ਜੀ, ਇਹ ਗੱਡੀ ਦੇ ਉੱਪਰ ਇੱਕ ਕਾਲ ਦਿੱਤੀ ਜਾ ਰਹੀ ਹੈ ਕਿ ਹੁਣ ਵੱਡੀ ਖਬਰ ਇਸ ਟਾਈਮ ਲਿਵਿੰਗ ਇੰਡੀਆ ਤੇ ਦੇ ਰਿਹਾ ਕਿ 9 ਵਜੇ ਦੇ ਨਾਲ ਕਿਸਾਨ ਅੱਗੇ ਵਧਣਗੇ। ਇਹ ਚੀਜ਼ ਅਸੀਂ ਕਰ ਰਹੇ ਹਾਂ ਕਿ ਉਸੇ ਵਿੱਚ ਗੱਡੀ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਆ ਕਿ ਚਾਹ ਪਾਣੀ ਲੰਗਰ ਪ੍ਰਸ਼ਾਦਾ ਤੁਸੀਂ ਇੰਤਜ਼ਾਮ ਕਰ ਲਓ, ਅਸੀਂ ਹੁਣ ਅੱਗੇ ਵਧਣਾ। 9 ਵਜੇ ਦੇ ਕਰੀਬ ਕਿਸਾਨ ਹੁਣ ਅੱਗੇ ਵਧਣਗੇ, ਪਿੱਛੇ ਨਹੀਂ ਹਟਣਗੇ। ਇਹ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਵਾ। ਆਹ ਦੇਖ ਸਕਦੇ ਹੋ ਕਿ ਜਿੰਨੇ ਕਿਸਾਨ ਖੜੇ ਨੇ। ਦੂਜੇ ਪਾਸੇ ਜੇ ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਪ੍ਰਸ਼ਾਸਨ ਵੀ ਅਲਰਟ ਹੈਗਾ, ਪਰ ਆਹ ਦੇਖ ਸਕਦੇ ਹੋ ਕਿ ਚਾਹ ਦੀਆਂ ਜਿਹੜੀਆਂ ਤਿਆਰੀਆਂ ਉਹ ਹੋ ਚੁੱਕੇ ਨੇ, ਪ੍ਰਸ਼ਾਦੇ ਚੱਲ ਰਹੇ ਨੇ ਤੇ ਕਿਸੇ ਨੂੰ ਵੀ ਕੋਈ ਡਰ ਖੌਫ ਨਹੀਂ ਹੈਗਾ, ਕਿਉਂਕਿ ਕਿਸਾਨ ਹੁਣ ਡਟੇ ਹੋਏ ਨੇ, ਕਿਸਾਨ ਅੱਗੇ ਵਧ ਰਹੇ ਨੇ। ਆਹ ਦੇਖ ਸਕਦੇ ਹੋ ਕਿ ਆਹ ਵਾ ਸੇਵਾ। ਬਾਬੇ ਕੀ ਨਾਮ ਹੈ ਜੀ?
ਮੇਰਾ ਜੀ ਠੀਕ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਲੰਗਰ ਵਰਤਾ ਰਹੇ ਹਾਂ ਜੀ ਘੱਗਰ ਸਰਾਂ ਦੇ।
ਘੱਗਰ ਸਾਹਿਬ। ਕਿੱਦਾਂ ਫਿਰ ਚਾਹ ਵਰਤਾਈ ਜਾ ਰਹੀ?
ਹਾਂ ਜੀ, ਚਾਹ ਫੁਲਕਾ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਤਿਆਰ ਕੀਤੇ ਜਾ ਰਹੇ ਨੌਜਵਾਨ ਕਿ ਤਿਆਰੀ ਖਿੱਚ ਲਓ ਹੁਣ। ਬਾਬੇ ਕੀ ਕਹਿਣਾ ਚਾਹੋਗੇ ਜੀ
ਅੱਜ ਕਹਿੰਦੇ ਨੌਜਵਾਨਾਂ ਨੂੰ ਤਿਆਰੀ ਖਿੱਚੋ ਜੀ, ਬਹੁਤ ਸਰਕਾਰ ਨੇ ਤੰਗ ਕਰੇ ਪਏ ਆ ਜੀ।
ਕਿ ਦਿੱਲੀ ਜਿੱਤਣੀ ਆ?
ਹਾਂ, ਦਿੱਲੀ ਜਿੱਤਣੀ ਹੈ ਜੀ। ਬਸ ਚਾਹ ਵਰਤਾਨੇ ਪਏ ਆ ਜੀ, ਹੋਰ ਕੀ ਹੈ ਜੀ।
ਆਹ ਦੇਖ ਸਕਦੇ ਹੋ ਕਿ ਚਾਹ ਦਾ ਲੰਗਰ ਲੱਗ ਗਿਆ, ਪ੍ਰਸ਼ਾਦੇ ਵਰਤਾਏ ਜਾ ਰਹੇ ਨੇ। ਕਿ ਆ ਇਹ ਤਸਵੀਰ ਆ ਵੇਖੋ, ਗੁਰੂ ਦਾ ਲੰਗਰ ਵੇਖੋ, ਇਹ ਬਾਬੇ ਨਾਨਕ ਵਾਲਾ ਲੰਗਰ ਹੈ ਚੱਲੀ ਜਾਂਦਾ। ਆ ਦੇਖ ਸਕਦੇ ਹੋ, ਆ ਪ੍ਰਸ਼ਾਦੇ ਵੇਖੋ, ਆ ਬਾਬੇ ਨਾਨਕ ਦਾ ਲੰਗਰ ਹਜੇ ਤੱਕ ਚੱਲਣ ਦਿਆ। ਜਿੱਥੇ ਕਿ ਸਰਕਾਰਾਂ ਕਹਿੰਦੀਆਂ ਸੀ ਕਿ ਕਿਸਾਨਾਂ ਨੂੰ ਦੁਕਾਨਾਂ ਤੋਂ ਰਾਸ਼ਨ ਨਾ ਲੈਣ ਦਿੱਤਾ ਜਾਵੇ, ਤੇਲ ਨਾ ਪਾਇਆ ਜਾਵੇ, ਪਰ ਇੱਥੇ ਲੰਗਰ ਵੇਖੋ, ਆਹ ਵੇਖੋ ਲੋਕ ਤਰਸਦੇ ਨੇ। ਆ ਸਾਗ ਅਸੀਂ ਜ਼ਰੂਰ ਸਰਕਾਰਾਂ ਨੂੰ ਵਿਖਾਉਣਾ ਚਾਹਾਂਗੇ, ਆ ਸਾਗ ਨਾਲ ਰੋਟੀ ਖਾਂਦੇ। ਬਾਬੇ ਫਿਰ ਕੀ ਕਿੱਦਾਂ ਫਿਰ ਪੂਰੇ ਨਜ਼ਾਰੇ ਆ?
ਵਧੀਆ ਚੜ੍ਹਦੀ ਕਲਾ ਕੇ ਪੂਰੀ ਚੜ੍ਹਦੀ ਕਲਾ,
ਇਹ ਲੱਗਦਾ ਕਿ ਸਰਕਾਰ ਹੁਣ ਚੁੱਕੂਗੀ।
ਭਜਾ ਕੇ ਹਟਾਂਗੇ, ਜਾਂਦੇ ਨਹੀਂ, ਜਾਂਦੇ ਨਹੀਂ।
ਹਾਂ,
ਆਵੇ ਸਾਨੂੰ ਸਭ ਕੁਝ ਖਾਣ ਪੀਣ ਨੂੰ ਵੇਖੀ ਤਿਆਰੀਆਂ ਹੁੰਦੀਆਂ ਕਿੱਦਾਂ ਹੁਣ ਸਾਗ ਨਾ ਇਹ ਗੁਰੂ ਕੇ ਲੰਗਰ ਦਾ ਘੱਟ ਥੋੜਾ ਇੱਥੇ ਕੋਈ, ਸਾਰਾ ਕੁਝ ਮਿਲੂ ਇੱਥੇ।
ਸਾਗ ਨਾਲ ਚੱਲਣੇ ਪ੍ਰਸ਼ਾਦੇ। ਕੀ ਕਹਿਣਾ ਚਾਹੋਗੇ ਜੀ? ਸੇਵਾ ਪੂਰੀ ਕਰ ਰਹੇ ਹੋ?
ਧੰਨਵਾਦ ਜੀ, ਸੇਵਾ ਜੀ, ਬਸ ਸੇਵਾ ਜੀ ਮਹਾਰਾਜ ਜੀ।
ਸੇਵਾ ਕਰ ਰਹੇ ਹੋ। ਬਿਲਕੁਲ ਜੀ,
ਲੰਗਰ ਬਾਬੇ ਨਾਨਕ ਵਾਲਾ ਚਲੀ ਜਾਂਦਾ, ਇਹ ਨਹੀਂ ਮੁੱਕਣਾ, ਇਹ ਨਹੀਂ ਮੁੱਕਣਾ।
ਅੱਛਾ, ਇਹ ਨਹੀਂ ਮੁੱਕਣ ਦਿੰਦੇ।
ਇਹ ਦੇਸ਼ ਨੂੰ ਨਹੀਂ ਮੁੱਕਣ ਦਿੱਤਾ ਇਹਨਾਂ ਨੇ, ਦੇਸ਼ ਨੂੰ ਬਚਾ ਲਿਆ ਇਹਨਾਂ ਨੇ। ਆ ਦੇਸ਼ ਨੂੰ ਇਹ ਬਚਾਉਣ ਵਾਲੇ ਆ, ਦੇਸ਼ ਇਹਨਾਂ ਦੇ ਸਿਰ ਤੇ ਖਲੋਤਾ ਵਾ। ਜੇ ਇਹ ਨਾ ਹੁੰਦਾ ਦੇਸ਼ ਨਾ ਹੁੰਦਾ। ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਤੇ ਇਹ ਧੋਤੀ ਨਾ ਹੁੰਦੀ ਇਹਨਾਂ ਦੀ, ਇਹਨਾਂ ਦੀ ਬੋਧੀ ਨਾ ਹੁੰਦੀ। ਇਹ ਜਿਹੜੇ RSS ਤੁਰੇ ਫਿਰਦੇ ਹੁੰਦੇ ਹੀ ਨਾ ਜੇ ਸਾਡੇ ਨਾ ਹੁੰਦੇ ਤੇ, ਜੇ ਸਾਡੇ ਗੁਰੂ ਨਾ ਹੁੰਦੇ ਤੇ ਕੱਖ ਵੀ ਨਹੀਂ ਇਹਨਾਂ ਦੇ ਪੱਲੇ। ਇਹਦੇ ਮੈਦਾਨੇ ਜੰਗ 'ਚ ਆਏ ਆ, ਇਹ ਕੱਲੇ ਕੱਲਾ ਜਿਹੜਾ ਸਵਾ ਸਵਾ ਲੱਖ ਨਾਲ ਲੜਨ ਵਾਲਾ, ਇਹ ਕਸਹਿਰਿਆਂ ਤੋਂ ਡਰਾਉਣ ਵਾਲੇ ਆ ਇਹਨਾਂ ਨੂੰ। ਇਹ ਤਾਂ ਕਸਹਿਰਿਆਂ ਤੋਂ ਡਰਦੇ, ਸਾਡੇ ਤੋਂ ਭੱਜ ਜਾਂਦੇ ਆ। ਕੱਲ ਅਸੀਂ ਨਾ 2 ਦਿਨ ਪਹਿਲਾਂ ਥੱਕੇ ਥੁੱਕੇ ਵੜੇ ਹਾਂ, ਕਿਉਂ ਟਰਾਲੀਆਂ ਤੋਂ ਆਏ ਆ ਦੂਰੋਂ। ਅੱਜ ਅਸੀਂ ਆ ਪੂਰੇ ਤਿਆਰੀ ਆ, ਆ ਬੂਟ ਬਾਟ ਪਾ ਲਏ ਆ। ਆਹੋ, ਉਧਰ ਫੌਜ ਨੇ ਆਪਣਾ ਕਮਰ ਕਸਾ ਕਰ ਲਿਆ, ਇਧਰੋਂ ਸਿੰਘਾਂ ਨੇ ਕਰ ਲਿਆ। ਅੱਜ ਫੇਰ ਵੇਖਿਓ ਉੱਥੇ ਜੰਗ।
ਸਾਗ ਨਾਲ ਰੋਟੀਆਂ ਖਵਾਤੀਆਂ, ਵੇਖਿਓ ਨੱਟ ਕੇ ਪਏ।
ਉਹ ਸਾਗ ਨਾਲ ਇਹ ਰੋਟੀਆਂ ਖਾ ਖਾ ਇਹਨਾਂ ਵੀ ਧੂਏ ਛੱਡਣੇ ਉਹਨਾਂ ਨੂੰ ਕਰਕੇ। ਵੇਖੀ ਤੂੰ ਇਹ ਪਟਾਕੇ ਕਿੱਦਾਂ ਪਾਉਂਦੇ ਆ। ਕੱਲ ਦੇ ਅਜੇ ਸਰੀਰ ਥੱਕੇ ਆ, ਲੰਮੇ ਲੰਮੇ ਪਏ ਆ।
ਹੁਣ ਟ੍ਰੇਨਿੰਗ ਹੋ ਗਈ ਆ ਪੂਰੀ।
ਉਹ ਪੂਰੀ ਅੱਜ ਵੇਖਿਓ ਬਣਦਾ ਕੀ ਆ। ਅੱਜ
ਇਹ ਕਿਹਾ ਜਾ ਰਿਹਾ ਕਿ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ ਕਿ 9 ਵਜੇ ਅੱਗੇ ਵਧਣਾ ਟਰਾਲੀਆਂ ਲੈ ਕੇ, ਉਹ ਲੱਗਦਾ ਕਿ ਇੱਕ ਹੁਣ ਸਰਕਾਰ ਨੂੰ ਕੁਝ ਨਾ ਕੁਝ ਸੋਚਣਾ ਚਾਹੀਦਾ ਕਿ ਕਿਸਾਨ ਅੰਨਦਾਤਾ ਬਿਲਕੁਲ ਸ਼ਾਂਤੀ ਦੇ ਤਰੀਕੇ ਨਾਲ।
ਉਹ ਸਰਕਾਰ ਹੋਵੇ ਤੇ ਸੋਚੇ, ਉਹ ਤਾਂ ਸੜੇ ਆ। ਉਹਨਾਂ ਦਾ ਨਾ ਕੋਈ ਦੇਸ਼ ਨਾਲ ਪਿਆਰ, ਉਹਨਾਂ ਅਡਾਨੀ ਦਾ ਅੰਬਾਨੀ ਨਾਲ ਪਿਆਰ ਆ। ਉਹ ਟ੍ਰੇਨਾਂ ਵੀ ਦੇਸ਼ ਨੂੰ ਵੇਚਣਾ ਚਾਹੁੰਦੇ ਆ, ਉਹ ਕਿਸਾਨਾਂ ਨੂੰ ਵੇਚਣਾ ਚਾਹੁੰਦੇ ਆ। ਕਿਸਾਨਾਂ ਨੂੰ ਜਿਹੜਾ ਅੰਨ ਦੇ ਆ ਵੇਖੋ, ਆ ਸਾਰਾ ਦੇਸ਼ ਆਣ ਕੇ ਰੋਟੀ ਖਾ ਸਕਦਾ ਇਹਨਾਂ ਤੋਂ, ਤੇ ਉਹ ਅਡਾਨੀਆਂ ਅੰਬਾਨੀਆਂ ਨੂੰ ਦੇਣਾ ਚਾਹੁੰਦੇ ਆ। ਤੇ ਗਰੀਬ ਦਾ ਵੀ ਕੱਖ ਨਹੀਂ ਰਹਿਣਾ। ਜੇ ਕਿਸਾਨ ਹੈ ਤੇ ਗਰੀਬ ਮਜ਼ਦੂਰ ਸਾਰਾ ਕੁਝ ਨਾਲ ਹੈ ਦੁਕਾਨਦਾਰ ਇਹਨਾਂ ਦੇ। ਜਿੱਦਣ ਕਿਸਾਨਾਂ ਦੇ ਕੁਛ ਨਹੀਂ ਨਾ ਹੁੰਦਾ ਕੋਲ, ਤੇ ਦੁਕਾਨਾਂ ਵਿਹਲੀਆਂ ਹੁੰਦੀਆਂ, ਬਾਜ਼ਾਰਾਂ ਦੇ ਵਿੱਚ ਕੱਖ ਨਹੀਂ ਹੁੰਦਾ। ਤੇ ਜੇ ਗਰੀਬ ਦਾ ਜਿਹੜਾ ਇਹਨਾਂ ਦੇ ਨੌਕਰੀਆਂ ਦਾ ਅਡਾਨੀ ਅੰਬਾਨੀ ਉਹ ਨਹੀਂ ਦੇਣੀਆਂ, ਮਸ਼ੀਨਾਂ ਨਾਲ ਸਾਰੇ ਕੰਮ ਹੋਣੇ ਆ, ਮਸ਼ੀਨਰੀ ਨਾਲ ਸਾਰਾ ਇਹਨਾਂ ਕੰਮ ਕਰਨਾ, ਸਾਰੇ ਵਿਹਲੇ ਕਰਕੇ ਬਹਾ ਦੇਣੇ ਇਹਨਾਂ ਨੇ। ਤਕੜੇ ਹੋ ਗਏ ਸਾਰੇ ਦੇਸ਼ ਨੂੰ ਮੈਂ ਅਪੀਲ ਕਰਦਾ ਵਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੂਰੇ Punjab ਨੂੰ, ਪੂਰੇ ਹਿੰਦੁਸਤਾਨ ਨੂੰ ਕਿ ਵਿੱਚੋਂ ਆਓ, ਬਾਹਰ ਨਿਕਲੋ ਘਰਾਂ ਦੇ ਵਿੱਚੋਂ, ਇਹ ਕੋਈ ਫੰਨੇ ਖਾਨ ਨਹੀਂ ਹੈ।
ਇੱਕ Punjab ਨੂੰ ਹੋਰ ਵੀ ਅਪੀਲ ਤੁਸੀਂ ਕਰ ਸਕਦੇ ਹੋ ਕਿ ਆਪਣੇ ਥਰੂ ਕਰ ਸਕਦੇ ਹੋ ਕਿ ਕਿਸਾਨਾਂ ਦੀ ਲੜਾਈ ਨਹੀਂ ਆ, ਪੂਰੇ ਅਵਾਮ ਦੀ ਲੜਾਈ ਆ, ਅਵਾਮ ਇਕੱਠਾ ਹੋਣਾ ਚਾਹੀਦਾ।
ਨਹੀਂ, ਅਸੀਂ ਪੂਰੇ ਦੇਸ਼ ਦੀ ਗੱਲ ਕਰਨੇ, ਅਸੀਂ ਦੇਸ਼ ਕਿਸਾਨਾਂ ਦੀ ਕੱਲਿਆ ਥੋੜਾ।
ਹਾਂ, ਦੇਸ਼ ਇਕੱਠਾ ਹੋਣਾ।
ਜਿੱਦਣ ਕਿਸਾਨ ਮਰਦਾ ਵਾ, ਦੁਕਾਨਦਾਰ ਨਹੀਂ ਮਰਦਾ। ਕੋਈ ਦੁਕਾਨ ਤੇ ਆਉਂਦਾ ਵਾ ਗਾਹਕ। ਜੇ ਕਿਸਾਨ ਨਹੀਂ ਆ ਇਹਨਾਂ ਨੂੰ ਆ ਜਿਹੜੇ ਆ ਜਵਾਨ ਆ, ਇਹਨਾਂ ਨੂੰ ਤਨਖਾਹਾਂ ਕਿੰਨੇ ਦੇਣੀਆਂ ਇਹਨੇ? ਕਿਸੇ ਦਿਨ ਅੱਜ ਦਾ ਕਿਸਾਨਾਂ ਨੂੰ ਵੇਚਣ ਦੀ ਕਰਨ ਦਿਆ ਨਾ ਕੋਸ਼ਿਸ਼, ਕਿਸੇ ਦਿਨ ਇਹਨੇ ਆ ਜਿਹੜੇ ਫੌਜੀ ਭਰਾ ਸਾਡੇ, ਇਹਨਾਂ ਨੂੰ ਵੀ ਅਡਾਨੀ ਅੰਬਾਨੀ ਦਾ ਇੱਥੇ ਬਿੱਲੇ ਲਵਾਉਣ ਦੀ ਕੋਸ਼ਿਸ਼ ਕਰਨੀ ਇਹਨੇ। ਇਹਦੀ ਸੋਚ ਇਹੋ ਜਿਹੀ ਆ, ਦੇਸ਼ ਨੂੰ ਵੇਚ ਦੂਗਾ, ਟੁਕੜੇ ਟੁਕੜੇ ਕਰ ਦੂਗਾ। ਜਿਹੜਾ ਸਾਨੂੰ ਆਂਦਾ ਨਾ ਅੱਤਵਾਦੀਆ, ਇਹ ਸਭ ਤੋਂ ਵੱਡਾ ਅੱਤਵਾਦੀਆ ਇਹ ਖੁਦ ਆ ਮੋਦੀ।
ਅਮਿਤ ਸ਼ਾਹ ਸਭ ਤੋਂ ਵੱਡਾ ਅੱਤਵਾਦੀਆ ਵਾ। ਇਹ ਹੁਣ ਕੀ ਆ, ਦੇਸ਼ ਨੂੰ ਜਿੱਥੇ ਲੋੜ ਆ।
ਇੱਕ ਆਵਾਜ਼ ਹੋਰ ਬੁਲੰਦ ਕਰੋਗੇ, ਕਿਉਂਕਿ ਉਹ ਵੀ ਮਸਲਾ Punjab ਨਾਲ, ਜਿਹੜੇ ਬੰਦੀ ਸਿੰਘ ਲੰਬੇ ਸਮੇਂ ਤੋਂ ਬੰਦ ਹੈਗੇ ਨੇ, ਉਹ ਕੇਂਦਰ ਸਰਕਾਰ ਦੀ ਨੀਤੀ ਨਹੀਂ ਲੱਗਦੀ? ਉਹਨਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ, ਕੇਂਦਰ ਸਰਕਾਰ ਉਹਨਾਂ ਨੂੰ ਰਿਹਾ ਨਹੀਂ ਕਰਦੀ।
Punjab ਨਾਲ ਵਿਤਕਰਾ, ਇਹ ਦੁਸ਼ਮਣ ਸਮਝਦੇ Punjab ਨੂੰ। ਇਹਨਾਂ ਪੰਜਾਬੀਆਂ ਨੇ ਇਹਨਾਂ ਦੀ ਸਾਰੀ ਆਪਣੇ ਮੰਦਰਾਂ ਦੀ ਰੱਖਿਆ ਕੀਤੀ। ਜਿੱਦਣ ਸਾਡੇ ਰਾਜ ਹੀ ਇਹਨਾਂ ਨੂੰ ਮੰਦਰ ਯਾਦ ਕਰਾ ਕਰਾ ਕੇ ਅਸੀਂ ਦਿੱਤੇ ਆ। ਅੱਜ ਸਾਡੇ ਗੁਰਦੁਆਰੇ ਇਹਨਾਂ ਨੇ ਢਾਉਣੇ। ਇਹ ਤਾਂ Punjab ਨੂੰ ਐ ਸਮਝਣ ਦੇ ਆ ਕਿ ਜਿੱਦਾਂ ਸਭ ਤੋਂ ਵੱਡਾ ਦੁਸ਼ਮਣ ਪੰਜਾਬੀ ਆ ਸਾਡਾ। ਇਹ Punjab ਨੂੰ ਮਾਰਨਾ ਚਾਹੁੰਦੇ ਆ ਤੇ ਕਿਉਂ ਹਰ ਥਾਂ ਤੇ ਸੱਚ ਤੇ Punjab ਖੜਦਾ ਵਾ, ਸੱਚ ਦੇ ਨਾਲ Punjab ਖੜਦਾ ਵਾ। ਅੱਜ Punjab ਪੂਰੇ ਦੇਸ਼ ਨਾਲ ਖੜਿਆ ਵਾ। ਅੱਜ ਦੇਸ਼ ਦੀ ਆਵਾਜ਼ ਬਣ ਕੇ Punjab ਉੱਠਣ ਦਿਆ ਵਾ ਤੇ ਸਾਰੇ ਦੇਸ਼ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਸੜਿਆਂ ਤੋਂ ਆਪਣਾ ਦੇਸ਼ ਬਚਾ ਲਓ, ਚੰਗੇ ਰਹੋਗੇ, ਨਹੀਂ ਤੇ ਬੁਰਾ ਤੁਹਾਡਾ ਹਾਲ ਹੋਊਗਾ। ਇਹਨਾਂ ਦੀਆਂ ਜਨਾਨੀਆਂ ਤੇ ਰਹੀਆਂ ਨਹੀਂ, ਨਾ ਤੁਹਾਡੀਆਂ ਰਹਿਣ ਦੇਣੀਆਂ ਇਹਨਾਂ ਨੇ।
ਇਹ ਰਾਸ਼ਟਰਵਾਦ ਬਣਾਉਣਾ ਚਾਹੁੰਦਾ, ਰਾਸ਼ਟਰਵਾਦ ਬਣਾਉਣਾ ਚਾਹੁੰਦਾ ਮੋਦੀ ਕਰਦਾ ਇਹ ਗੱਲ।
ਇਹ ਅੱਤਵਾਦ।